ਭਰੀ ਸਭਾ ਵਿੱਚ ਲਾਜ ਬਚਾਵੇ, ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ।
ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ, ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ।
ਭਰੀ ਸਭਾ ਵਿੱਚ ਲਾਜ ਬਚਾਵੇ, ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ।
ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ, ਤੂੰ ਖੁਸ਼ੀਆਂ ਖੁਸ਼ੀਆਂ ਦੇ ਜਾਵੇ।
ਨੂਰੀ ਮੁਖੜਾ ਚਮਕਾ ਮਾਰੇ।
ਨੂਰੀ ਮੁਖੜਾ ਚਮਕਾ ਮਾਰੇ।
ਨੂਰੀ ਮੁਖੜਾ ਚਮਕਾ ਮਾਰੇ, ਤੇ ਘੁੰਗਰਾਲੇ ਵਾਲ, ਹੇ ਗਣਪਤੀ ਦੀਨ ਦਿਆਲ, ਤੇ ਸ਼ਿਵ ਗੌਰਾ ਦੇ ਲਾਲ।
ਹੇ ਗਣਪਤੀ ਦੀਨ ਦਿਆਲ, ਤੇ ਸ਼ਿਵ ਗੌਰਾ ਦੇ ਲਾਲ।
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 ਸ਼ਿਵ ਗੌਰਾ ਦੇ ਲਾਲ, ਲਾਲ ਤੇ।
ਸ਼ਿਵ ਗੌਰਾ ਦੇ ਲਾਲ।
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 ਓ ਰੇ
ਨਾਮ ਤੇਰੇ ਦੀ ਜੋਤ ਜਗਾਈ ਏ। ਜੋਤ ਜਗਾਈ ਏ ਜੀ, ਜੋਤ ਜਗਾਈ ਏ।
ਫੁੱਲ ਕਲੀਆਂ ਦੇ ਨਾਲ ਮੂਰਤੀ ਸਜਾਈ ਏ।
ਮੂਰਤੀ ਸਜਾਈ ਏ ਜੀ, ਮੂਰਤੀ ਸਜਾਈ ਏ।
ਨਾਮ ਤੇਰੇ ਦੀ ਅਸਾਂ
ਜੋਤ ਜਗਾਈ ਏ।
ਫੁੱਲ ਕਲੀਆਂ ਦੇ ਨਾਲ
ਮੂਰਤੀ ਸਜਾਈ ਏ।
ਆਰਾਧਨਾ ਕਰਦੇ ਆ, ਉਹਦੀ ਯਾਦ ਵਿੱਚ ਜੁੜਦੇ ਆ। ਤੁਸੀਂ ਸਾਰੇ ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਆਈਆਂ। ਆਪਾਂ ਜੋ ਵੀ ਇੱਥੇ ਸਮਾਂ ਗੁਜ਼ਾਰਾਂਗੇ, ਆਰਾਧਨਾ ਸੁਣਾਂਗੇ, ਭਜਨ ਸੁਣਾਂਗੇ, ਉਹੀ ਸਮਾਂ ਸਾਡੀ ਜ਼ਿੰਦਗੀ ਦਾ ਸਫਲ ਹੈ। ਸੋ ਇਹ ਅਸੀਂ ਹਿੰਦੁਸਤਾਨ ਦੇ ਲੋਕ ਬੜੇ ਕਰਮਾਂ ਵਾਲੇ ਆ। ਸਾਡੇ ਪੀਰ ਪੈਗੰਬਰ ਦੇਵੀ ਦੇਵਤਾ ਦਾ ਇਹ ਦੇਸ਼ ਹੈ ਔਰ ਆਏ ਸੀਜ਼ਨ 'ਚ ਸਾਨੂੰ ਪਤਾ ਹੁੰਦਾ ਕਿ ਇਹ ਹੁਣ ਮਾਤਾ ਦੇ ਦਿਨ ਚੱਲਣੇ ਨੇ ਔਰ ਅਸੀਂ ਖੁਦ ਬ ਖੁਦ ਉਧਰ ਨੂੰ ਸਾਡਾ ਮਨ ਜੁੜ ਜਾਂਦਾ।
ਆਪਣੇ ਰੁੜਕੀ ਪਿੰਡ ਕਿੰਨਾ ਕੁ ਪੁਰਾਣਾ ਵੀਰ ਜੀ?
ਇਹ 500 ਸਾਲ ਦਾ ਪ੍ਰਾਚੀਨ ਮੰਦਰ ਹੈ।
ਪ੍ਰਾਚੀਨ ਮੰਦਰ ਹੈ ਜੀ। ਤੇ ਜਿਵੇਂ ਇਹਦੀ ਸ਼ੁਰੂਆਤ ਕਿਵੇਂ ਹੋਈ ਸੀ ਤੁਹਾਨੂੰ?
ਇਹ ਪਲੇਗ ਦੀ ਬਿਮਾਰੀ ਪੈ ਗਈ ਸੀ ਇੱਥੇ।
ਅੱਛਾ ਜੀ।
ਜਿਸ ਤਰ੍ਹਾਂ ਕਰੋਨਾ ਨੂੰ ਆ ਗਈ ਸੀ ਨਾ ਹੁਣ।
ਹਾਂਜੀ, ਹਾਂਜੀ।
ਇਸੇ ਤਰ੍ਹਾਂ ਹੀ ਫਿਰ ਸਭ ਆਪਣੇ ਆਪਣੇ ਘਰ ਛੱਡ ਕੇ ਖੇਤਾਂ 'ਚ ਬੈਠ ਗਏ ਜਾ ਕੇ, ਘਰਾਂ ਦੇ ਵਿੱਚ ਹੁਣ ਦੂਸਰੇ।
ਅੱਛਾ ਜੀ।
ਹਾਂ।
ਫਿਰ ਸਾਡੇ ਬਜ਼ੁਰਗ ਜਿਹੜੇ ਥੇ, ਇਹ ਉੱਥੋਂ ਜਾ ਕੇ ਜੈਪੁਰ ਜੋਧਪੁਰ ਤੋਂ ਮੂਰਤੀ ਲੈ ਕੇ ਆਏ ਤੇ ਸਿਰ ਪਰ ਰੱਖ ਕੇ। ਸੋ 3 ਮਹੀਨੇ ਦੇ ਵਿੱਚ ਇੱਥੇ ਆ ਕੇ ਪਹੁੰਚੇ ਸੀ। ਸਾਰੇ ਪਿੰਡ ਦੇ ਵਿੱਚ ਪਰਿਕਰਮਾ ਕਰਾਈ। ਫਿਰ ਮਾਤਾ ਨੇ।